ਹਾਂਜੀ, First Choice cloth house ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ, ਸੋ ਸਮੇਂ ਚੋਂ ਸਮਾਂ ਕੱਢ ਕੇ ਵੀਡੀਓ ਜ਼ਰੂਰ ਦੇਖ ਲਿਆ ਕਰੋ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਅੱਜ ਆਪਾਂ ਫੇਰ ਵੀਡੀਓ ਲੈ ਕੇ ਆਏ ਜਿਹੜੀ ਕਾਟਨ ਦੇ ਸੂਟਾਂ ਦੀ। ਤੁਹਾਨੂੰ ਪਤਾ ਹੀ ਅੰਡਰਸਟੂਡ ਹੈ ਕਿ ਗਰਮੀ ਚੱਲ ਰਹੀ ਹੈ ਤਾਂ ਕਾਟਨ ਦੇ ਸੂਟ ਹੀ ਆਉਣਗੇ ਜ਼ਿਆਦਾ, ਹਨਾ। ਲਓ ਜੀ, ਬਹੁਤ ਸੋਹਣਾ ਜਿਹਾ ਸੂਟ ਹੈ, ਬਿਲਕੁਲ ਪਿਓਰ ਕਾਟਨ ਦੇ ਵਿੱਚ ਸੂਟ ਰਹੂਗਾ। ਬਹੁਤ ਜ਼ਿਆਦਾ ਪਿਆਰਾ ਸੂਟ ਹੈਗਾ। ਪੱਖਾ ਬੰਦ ਕਰਿਆ ਮੈਂ।
ਕੀ ਹੈ? ਅੱਛਾ।
ਲਓ ਜੀ, ਪਹਿਲਾਂ ਮੈਂ ਨਾ ਤੁਹਾਨੂੰ ਇਹਦਾ ਘੇਰਾ ਨਾਪ ਕੇ ਦੱਸਦਾ ਕਿ ਥੋੜਾ ਇਹ ਨਾ ਚਿਕਨ ਦੇ ਪੈਚ ਲੱਗੇ ਹੋਏ ਨੇ ਇਹਦੇ ਤੇ। ਘੇਰਾ ਨਾਪ ਕੇ ਦੱਸ ਦਿੰਨੀ ਆ ਪਹਿਲਾਂ ਤੁਹਾਨੂੰ ਮੈਂ। ਐਂਡ ਟੂ ਐਂਡ ਜਿਹੜੇ ਲੱਗੇ ਹੋਏ ਨੇ ਆ ਪੈਚ, ਇਹ 23 ਤੱਕ ਲੱਗੇ ਹੋਏ ਨੇ। 23 ਘੇਰਾ ਤਾਂ ਤੁਹਾਨੂੰ ਰੱਖਣਾ ਹੀ ਪੈਣਾ ਹੈ। ਠੀਕ ਹੈ ਜੀ, ਉਸ ਤੋਂ ਬਾਅਦ ਜਿੰਨਾ ਮਰਜ਼ੀ ਬਣਾ ਲਿਓ ਤੁਸੀਂ। ਇਹਦੇ ਤੇ 6 ਪੈਚ ਲੱਗੇ ਹੋਏ ਨੇ ਚਿਕਨ ਦੇ। ਠੀਕ ਹੈ ਜੀ, ਬਹੁਤ ਪਿਆਰੇ ਲੱਗਦੇ ਨੇ। ਪੂਰਾ ਘੇਰਾ ਜਿਹੜਾ ਉਹ ਕਵਰ ਹੋ ਜਾਊਗਾ ਤੁਹਾਡਾ। ਤੇ ਇਹ ਸੂਟ ਬਿਲਕੁਲ ਪਿਓਰ ਕਾਟਨ ਦੇ ਵਿੱਚ, ਪ੍ਰੀਮੀਅਮ ਕਾਟਨ ਰਹੂਗੀ, ਬਹੁਤ ਸੋਹਣੀ ਕਾਟਨ ਰਹੂਗੀ। ਤੇ ਪ੍ਰਾਈਸ ਹੈਗੀ ਹੈ ਜੀ ਇਹਦੀ 1475 ਰੁਪਏ। ਆਲ ਓਵਰ ਦੇ ਵਿੱਚ 5 ਮੀਟਰ ਸੂਟ ਮਿਲੂਗਾ।
ਐਂ ਵਿਖਾ ਦੇ।
ਲਓ ਜੀ, ਐਂ ਦੇਖ ਲਓ, ਬਿਲਕੁਲ ਪਿਓਰ ਕਾਟਨ, ਕੋਈ ਮਿਕਸਿੰਗ ਨਹੀਂ ਹੈ ਇਹਦੇ ਵਿੱਚ।
ਕੋਈ ਕੱਪੜਾ ਵੀ ਨਹੀਂ ਲੱਗਦਾ।
ਬਹੁਤ ਸੋਹਣਾ, ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ, ਬਿਨਾਂ ਲਾਈਨਿੰਗ ਤੋਂ ਬਣੂ 1475 ਦੇ ਵਿੱਚ।
ਪ੍ਰਿੰਟ ਬਹੁਤ ਸੋਹਣਾ।
ਹਾਂ, ਕਲਰ ਵੀ ਬਹੁਤ ਸੋਹਣਾ ਹੈ ਤੇ ਪ੍ਰਿੰਟ ਵੀ ਬਹੁਤ ਸੋਹਣਾ ਹੈ। ਠੀਕ ਹੈ ਜੀ। ਲਓ, ਨੈਕਸਟ ਦੇਖੋ। ਹੁਣ ਮੈਂ ਤੁਹਾਨੂੰ ਥੋੜੇ ਦੁਪੱਟਿਆਂ ਵਾਲੇ ਸੂਟ ਦਿਖਾ ਦਾਂ। ਬਲੂ ਕਲਰ ਦੇ ਵਿੱਚ ਸੂਟ ਹੈਗਾ। ਇਹ ਹੈਗੀ ਹੈ ਜੀ ਸਲਵਾਰ ਪ੍ਰਿੰਟਡ। ਕਈ ਭੈਣਾਂ ਨਾ ਪ੍ਰਿੰਟਡ ਸਲਵਾਰਾਂ ਮੰਗਦੀਆਂ ਨੇ ਕਿ ਪ੍ਰਿੰਟਡ ਹੀ ਚਾਹੀਦੀ ਹੈ ਸਾਨੂੰ ਸਪੈਸ਼ਲ। ਲਓ ਜੀ, ਇਹ ਹੈਗੀ ਹੈ ਇਹਦੀ ਸਲਵਾਰ ਤੇ ਇਹ ਮਿਲੂਗੀ ਜੀ ਇਹਦੇ ਨਾਲ ਸ਼ਰਟ, ਪਿਆਰੀ ਜਿਹੀ ਸ਼ਰਟ। ਆ ਲਓ, ਠੀਕ ਹੈ, ਇਸ ਤਰ੍ਹਾਂ ਇਹਦੀ ਮੈਚਿੰਗ ਹੈਗੀ ਹੈ। ਇਹ ਹੈਗੀ ਸ਼ਰਟ ਤੇ ਇਹ ਹੈਗੀ ਇਹਦੀ ਸਲਵਾਰ ਤੇ ਨਾਲ ਦੁਪੱਟਾ ਦੇਖ ਲਓ, ਬਹੁਤ ਸੋਹਣਾ ਜਿਹਾ ਦੁਪੱਟਾ ਇਹਦੇ ਨਾਲ। ਤੇ ਵੱਡੇ ਵੱਡੇ ਦੁਪੱਟਿਆਂ ਵਾਲੇ ਸੂਟ ਆ ਜੀ, 2.5-2.5 ਮੀਟਰ ਦੇ ਦੁਪੱਟਿਆਂ ਵਾਲੇ ਸੂਟ ਰਹਿਣਗੇ ਇਹ। ਆ ਲਓ, ਪੂਰੇ ਵੱਡੇ ਲੰਬੇ ਚੌੜੇ ਦੁਪੱਟਿਆਂ ਵਾਲੇ ਸੂਟ ਆ ਇਹ। ਇਹ ਆ ਲਓ ਜੀ, ਬਹੁਤ ਸੋਹਣਾ ਸੂਟ ਹੈ, ਕਲਰ ਬਹੁਤ ਸੋਹਣਾ ਹੈ ਤੇ ਪ੍ਰਾਈਸ ਹੈਗੀ ਆ 1150 ਰੁਪਏ। ਇਹ 1150 ਦੇ ਵਿੱਚ ਮਿਲੂਗਾ ਸੂਟ, ਸ਼ਿਪਿੰਗ ਫ੍ਰੀ ਹੋਊਗੀ ਜੀ। ਅਗਲਾ ਦੇਖੋ, ਕਲਰ ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈ। ਇਹ ਇਹਦੀ ਸਲਵਾਰ ਰਹੂਗੀ ਲਓ, ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ ਤੇ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਹੈ ਜੀ। ਠੀਕ ਹੈ, ਇਹ ਸਲਵਾਰ ਹੈ ਤੇ ਇਹ ਹੈਗੀ ਹੈ ਜੀ ਇਹਦੀ ਸ਼ਰਟ। ਸ਼ਰਟ ਵੀ ਬਹੁਤ ਸੋਹਣੀ ਹੈ।
ਇਹ ਰੰਗ ਫਿੱਕਾ ਆਉਂਦਾ।
ਡਿਫਰੈਂਟ ਜਿਹਾ ਹੀ ਸਟਾਈਲ ਹੈਗਾ ਇਹਦਾ।
ਹੋਰ ਹੀ ਰੰਗ ਜਿਹਾ।
ਨੇੜੇ ਕਰੇ ਤਾਂ ਆਉਂਦਾ, ਦੂਰੋਂ ਤਾਂ ਸਹੀ ਆਉਂਦਾ।
ਨਹੀਂ, ਦੂਰੋਂ ਵੀ ਥੋੜਾ ਜਿਹਾ ਫਰਕ ਪੈਂਦਾ।
ਕਲਰ ਇਹ ਬਹੁਤ ਜ਼ਿਆਦਾ ਸੋਹਣਾ ਹੈ ਜੀ, ਬਹੁਤ ਜ਼ਿਆਦਾ ਸੋਹਣਾ ਕਲਰ ਹੈ ਤੇ ਪ੍ਰਿੰਟ ਵੀ ਬਹੁਤ ਪਿਆਰੇ ਨੇ। ਇਹ ਡਿਫਰੈਂਟ ਜਿਹਾ ਹੀ ਸਟਾਈਲ ਹੈਗਾ ਇਹ ਸੂਟ ਦਾ, ਫੁੱਲਾਂ ਫੱਲਾਂ ਤੋਂ ਹਟ ਕੇ ਹੈਗਾ ਇਹ ਸੂਟ। ਇਹ ਸ਼ਰਟ ਹੈ ਤੇ ਸਲਵਾਰ ਤੁਹਾਨੂੰ ਮੈਂ ਦਿਖਾਈ ਦਿੱਤੀ ਹੈ ਤੇ ਦੁਪੱਟਾ ਦੇਖ ਲਓ ਇਹਦਾ, ਬਿਲਕੁਲ ਕਾਟਨ ਚ ਦੁਪੱਟਾ ਰਹੂਗਾ, ਵੱਡਾ ਸਾਰਾ ਦੁਪੱਟਾ। ਲਓ ਜੀ, ਇਹ ਦੁਪੱਟਾ ਇਹਦਾ, ਲੰਬਾ ਚੌੜਾ ਦੁਪੱਟਾ ਵੱਡਾ ਸਾਰਾ, ਬਹੁਤ ਵੱਡੇ ਵੱਡੇ ਦੁਪੱਟੇ ਹੈ ਤੇ ਪ੍ਰਾਈਸ ਹੈਗੀ 1150, ਸ਼ਿਪਿੰਗ ਕੋਈ ਨਹੀਂ ਹੋਊਗੀ।
ਬਹੁਤ ਵੱਡਾ।
ਲਓ ਜੀ, ਹੁਣ ਇੱਕ ਸੂਟ ਹੋਰ ਮੈਂ ਤੁਹਾਨੂੰ ਦੁਪੱਟੇ ਵਾਲਾ ਦਿਖਾ ਦਿੰਨੀ ਆ। ਇਹ ਇਹਦੀ ਸਲਵਾਰ ਹੈ, ਮੇਰੇ ਖਿਆਲ ਉਹਦੇ ਨਾਲ ਦਾ ਹੀ ਹੈ ਲਗਭਗ, ਜਿਹੜਾ ਗ੍ਰੀਨ ਦਿਖਾਇਆ ਤੁਹਾਨੂੰ ਉਹਦੇ ਨਾਲ ਦਾ ਹੀ ਹੈ। ਇਹ ਬਲੂ ਕਲਰ ਦੇ ਵਿੱਚ ਹੈ, ਇਹ ਵਾਲੀ ਸਲਵਾਰ ਹੈ।
ਕਲਰ ਦਾ ਹੀ ਫਰਕ ਆ।
ਠੀਕ ਹੈ ਜੀ, ਤੇ ਇਹ ਹੈਗੀ ਹੈ ਜੀ ਇਹਦੀ ਸ਼ਰਟ। ਠੀਕ ਹੈ ਜੀ, ਬੜਾ ਹੀ ਪਿਆਰਾ ਜਿਹਾ ਕਲਰ ਹੈ ਤੇ ਸਹੀ ਆ ਰਿਹਾ ਹੋਣਾ ਮੇਰੇ ਖਿਆਲ ਵੀਡੀਓ ਦੇ ਵਿੱਚ ਇਹ।
ਸਹੀ ਹੈ।
ਹਾਂ, ਬਿਲਕੁਲ ਸਹੀ ਦਿਖ ਰਿਹਾ। ਤੇ ਇਹ ਹੈਗਾ ਇਹਦਾ ਸ਼ਰਟ, ਇਹ ਆ ਲਓ, ਇਹ ਸ਼ਰਟ ਹੈ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈਗਾ, ਬਿਲਕੁਲ ਡਿਫਰੈਂਟ ਫੁੱਲਾਂ ਫੱਲਾਂ ਤੋਂ ਹਟ ਕੇ ਪ੍ਰਿੰਟ ਹੈਗਾ। ਤੇ ਇਹ ਹੈਗਾ ਜੀ ਇਹਦਾ ਦੁਪੱਟਾ, ਸੌਫਟ ਕਾਟਨ ਬਿਲਕੁਲ। ਆ ਲਓ, ਬਹੁਤ ਪਿਆਰਾ ਜਿਹਾ ਸੂਟ ਹੈ, ਵੱਡੇ ਵੱਡੇ ਦੁਪੱਟਿਆਂ ਨਾਲ ਸੂਟ ਹੈ ਤੇ ਪ੍ਰਾਈਸ ਹੈਗੀ ਹੈ ਜੀ ਇਹਦੀ 1150 ਰੁਪਏ। 1150 ਦੇ ਵਿੱਚ ਸੂਟ ਆ ਜਾਊਗਾ, ਸ਼ਿਪਿੰਗ ਫ੍ਰੀ ਹੋਊਗੀ। ਨੈਕਸਟ ਦੇਖੋ, ਮਲ ਕਾਟਨ ਆਰਕੰਡੀ ਹੈ ਜੀ ਇਹ, ਮਲ ਕਾਟਨ। ਇਹਨੂੰ ਨਾ ਮਤਲਬ ਕਿ ਨਾ ਤਾਂ ਇਹ ਪਿਓਰ ਆਰਕੰਡੀ ਹੈ, ਨਾ ਇਹ ਪਿਓਰ, ਇਹ ਮਲ ਕਾਟਨ ਆਰਕੰਡੀ ਕਹਿੰਦੇ ਆ ਇਹਨੂੰ। ਤੇ ਬਹੁਤ ਹੀ ਪਿਆਰਾ ਜਿਹਾ ਸਟਫ ਹੈਗਾ ਇਹ ਮਲ ਕਾਟਨ ਆਰਕੰਡੀ। ਤੇ ਪ੍ਰਿੰਟ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਪ੍ਰਿੰਟ ਹੈ। ਹਾਂ ਲਓ, ਪਿਆਰਾ ਜਿਹਾ ਪ੍ਰਿੰਟ ਹੈ, ਮੈਂ ਹੋਰ ਖੋਲ ਕੇ ਦਿਖਾ ਦਿੰਨੀ ਹਾਂ। ਲਓ ਜੀ, ਇਹ ਹੈਗਾ ਮਲ ਕਾਟਨ ਆਰਕੰਡੀ ਦੇ ਵਿੱਚ ਸ਼ਰਟ ਹੈਗਾ ਤੇ ਇਹ ਮਿਲੂਗੀ ਜੀ ਇਹਦੇ ਨਾਲ ਸਲਵਾਰ। ਆ ਲਓ, ਬਹੁਤ ਪਿਆਰਾ ਸੂਟ ਹੈ ਤੇ ਪ੍ਰਾਈਸ ਹੈਗੀ ਹੈ ਇਹਦੀ,
ਦੁਪੱਟਾ।
ਦੁਪੱਟਾ ਨਹੀਂ ਹੈ ਇਹਦੇ ਨਾਲ, ਇਹ ਬਿਨਾਂ ਦੁਪੱਟੇ ਤੋਂ ਹੈ।
ਅੱਛਾ।
ਲਓ ਜੀ, ਨੈਕਸਟ ਦੇਖੋ, ਇਹ ਵੀ ਮਲ ਕਾਟਨ ਆਰਕੰਡੀ ਹੈਗੀ ਹੈ। ਆ ਲਓ, ਇਹ ਹੈਗਾ ਇਹਦਾ ਪ੍ਰਿੰਟ। ਠੀਕ ਹੈ ਜੀ, ਤੇ ਇਹ ਇਹਦੇ ਨਾਲ ਸਲਵਾਰ, ਕਾਟਨ ਦੀ ਸਲਵਾਰ ਰਹੂਗੀ ਤੇ ਮਲ ਕਾਟਨ ਆਰਕੰਡੀ ਦੇ ਵਿੱਚ ਇਹਦਾ ਸ਼ਰਟ ਰਹੂਗਾ। ਨੈਕਸਟ ਦੇਖੋ, ਇਹ ਵੀ ਕਾਫੀ ਸੋਹਣਾ ਸੂਟ ਹੈ, ਕਾਟਨ ਦੇ ਵਿੱਚ ਹੈਗਾ, ਬਹੁਤ ਪਿਆਰੀ ਜੀ ਕਾਟਨ ਹੈ ਤੇ ਪਿਆਰਾ ਜਿਹਾ ਸੂਟ ਹੈ। ਤੇ ਕਲਰ ਦੇਖ ਲਓ ਤੁਸੀਂ ਇਹਦਾ ਤੇ ਪ੍ਰਿੰਟ ਦੇਖ ਲਓ। ਹਾਂ ਲਓ ਜੀ, ਬਹੁਤ ਪਿਆਰਾ ਪ੍ਰਿੰਟ ਹੈ। ਜਦੋਂ ਇਹਦੇ ਤੇ ਲੇਸਸ ਵਗੈਰਾ ਦੀ ਡਿਜ਼ਾਈਨਿੰਗ ਕਰਕੇ ਤੁਸੀਂ ਸਟਿਚਿੰਗ ਕਰਾਉਣੀ ਹੈ ਨਾ, ਇਹ ਸੂਟ ਨੇ ਬਹੁਤ ਜ਼ਿਆਦਾ ਸੋਹਣਾ ਲੱਗਣਾ।
ਲਓ ਜੀ, ਆਹ ਦੇਖੋ, ਬਹੁਤ ਸੋਹਣਾ ਪ੍ਰਿੰਟ, ਕਲਰ ਪ੍ਰਿੰਟ ਹੈ। ਲਓ ਜੀ, ਬਹੁਤ ਪਿਆਰਾ ਸੂਟ ਹੈ, ਕਾਟਨ ਦੇ ਵਿੱਚ ਹੈ, ਬਹੁਤ ਸੁਪੀਰੀਅਰ ਕੁਆਲਿਟੀ ਦੀ ਪ੍ਰਿੰਸੈਸ ਕਾਟਨ ਹੈਗੀ ਹੈ ਇਹ। ਪ੍ਰਿੰਸੈਸ ਦੇ ਵਿੱਚ ਜਿਹੜੀ ਹੁੰਦੀ ਹੈ ਨਾ, ਉਹ ਕਾਫੀ ਸੋਹਣੀ ਹੁੰਦੀ ਹੈ ਉਹ। ਇਹ ਹੈਗੀ ਹੈ ਇਹਦੀ ਸਲਵਾਰ ਨੈਗੇਟਿਵ ਪ੍ਰਿੰਟ ਦੀ। ਬਹੁਤ ਪਿਆਰਾ ਜਿਹਾ ਸੂਟ ਹੈਗਾ ਇਹ। ਠੀਕ ਹੈ ਜੀ, ਕਲਰ ਸਹੀ ਆ ਗਿਆ ਹੁਣ। ਅਗਲਾ ਦੇਖੋ, ਸੋਬਰ ਜਿਹੀ ਲੁੱਕ ਦੇ ਸੂਟ ਹੈ। ਆਹ ਲਓ। ਲਓ ਜੀ, ਬਹੁਤ ਸੋਹਣੇ ਸੂਟ ਹੈ, ਬਹੁਤ ਜ਼ਿਆਦਾ ਸੋਹਣੇ ਸੂਟ ਹੈ। ਇਹ ਮੈਂ ਉਲਟ ਦਿਖਾ ਰਹੀ ਹਾਂ ਤੁਹਾਨੂੰ, ਇਦਾਂ ਦਿਖਾਉਣਾ ਸੀ, ਉੱਪਰ ਨੂੰ ਜਾ ਰਿਹਾ ਪ੍ਰਿੰਟ ਇਹਦਾ। ਆ ਲਓ ਜੀ, ਮਿੱਠਾ ਜਿਹਾ ਪੀਲਾ ਹੈ, ਹਲਕਾ ਜਿਹਾ ਪੀਲਾ ਜਿਹਾ। ਤੇ ਅੱਜ ਸਾਰੇ ਸੂਟ ਜ਼ਿਆਦਾਤਰ ਤੁਹਾਨੂੰ ਫੁੱਲਾਂ ਫੱਲਾਂ ਤੋਂ ਹਟ ਕੇ ਦਿਖਾ ਰਹੇ ਹਾਂ ਅਸੀਂ, ਬਿਲਕੁਲ ਡਿਫਰੈਂਟ ਜਿਹੇ ਹੈਗੇ ਨੇ। ਤੇ ਇਹ ਹੈਗੀ ਹੈ ਜੀ ਬਿਲਕੁਲ ਕਾਟਨ, ਥੋੜੀ ਖਾਦੀ ਕਾਟਨ ਟਾਈਪ ਦੀ ਹੁੰਦੀ, ਪਰ ਸੌਫਟ ਵਾਲੀ, ਬਹੁਤ ਜ਼ਿਆਦਾ ਸੌਫਟ ਵਾਲੀ ਹੈ ਇਹ। ਤੇ ਇਹ ਹੈਗੀ ਕਾਟਨ ਦੇ ਵਿੱਚ ਇਹਦੀ ਸਲਵਾਰ, ਠੀਕ ਹੈ ਜੀ। ਤੇ ਸੀ ਥਰੂ ਥੋੜੀ ਬਹੁਤੀ ਤਾਂ ਹੈਗੀ ਹੈ, ਪਰ ਗਫ ਹੋ ਜਾਂਦੀ ਹੈ ਧੋਏ ਤੋਂ, ਠੀਕ ਹੈ। ਤੇ ਇਹਦੀ ਪ੍ਰਾਈਸ ਹੋਊਗੀ 850। ਇਹ ਸੂਟ 850 ਚ ਮਿਲੂਗਾ। ਬੜਾ ਪਿਆਰਾ ਜਿਹਾ ਸੂਟ ਹੈ। ਲਓ ਜੀ, ਨੈਕਸਟ ਦੇਖੋ, ਬਿਲਕੁਲ ਕਾਟਨ ਦੇ ਵਿੱਚ ਸੂਟ ਹੈ। ਆ ਲਓ, ਚੈੱਕ ਦੇ ਵਿੱਚ ਕਾਟਨ। ਇਹ ਤੁਸੀਂ ਜੇ ਬਿਲਕੁਲ ਕਾਟਨ ਹੈਗੀ ਹੈ ਜੀ, ਬਿਨਾਂ ਲਾਈਨਿੰਗ ਤੋਂ ਵੀ ਬਣਾ ਸਕਦੇ ਹੋ, ਐਡੀ ਕੋਈ ਗੱਲ ਨਹੀਂ ਹੈ। ਤੁਸੀਂ ਕੋਟ ਸੈੱਟ ਵਗੈਰਾ ਵੀ ਇਹਦਾ ਰੈਡੀ ਕਰਵਾ ਸਕਦੇ ਹੋ, ਬਹੁਤ ਸੋਹਣਾ ਲੱਗੂਗਾ ਇਹ। ਤੇ ਆਹ ਹੈਗਾ ਇਹਦਾ ਸਲਵਾਰ ਦਾ ਪੀਸ, 750 ਚ ਆ ਜਾਊ। ਠੀਕ ਹੈ ਜੀ। ਆਹ ਦੇਖੋ, ਸੋਹਣੀ ਜੀ ਕਾਟਨ, ਪੋਲੀ ਜੀ, ਪਿਆਰੀ ਜੀ ਲਿਲਨ ਕਾਟਨ ਹੈ, ਪਰ ਹੈ ਬਹੁਤ ਜ਼ਿਆਦਾ ਸੌਫਟ, ਬਹੁਤ ਜ਼ਿਆਦਾ ਸੌਫਟ। ਠੀਕ ਹੈ, ਆ ਲਓ। ਤੇ ਇਹ ਹੈਗੀ ਹੈ ਲਿਲਨ ਕਾਟਨ ਦੇ ਵਿੱਚ ਹੀ ਇਹਦੀ ਸਲਵਾਰ ਤੇ ਪ੍ਰਾਈਸ ਹੈਗੀ ਹੈ ਜੀ 750। ਨੈਕਸਟ ਦੇਖੋ। ਲਓ ਜੀ, ਇਹ ਹੈਗੀ ਸ਼ਰਟ, ਸੋਹਣੀ ਜੀ ਸ਼ਰਟ ਹੈ ਇਹ ਵੱਡੇ ਪਨੇ ਦੀ ਤੇ ਇਹ ਇਹਦੇ ਨਾਲ ਸਲਵਾਰ ਲਾਈ ਹੋਈ ਹੈ ਜੀ ਚੈੱਕ ਦੇ ਵਿੱਚ, ਇਹ ਵਾਲੀ। ਠੀਕ ਹੈ ਜੀ, ਆਹ ਵਾਲੀ ਚੈੱਕ ਦੇ ਵਿੱਚ ਸਲਵਾਰ ਮਿਲੂਗੀ ਤੁਹਾਨੂੰ। ਮੈਂ ਹੋਰ ਖੋਲ ਦਿੰਨੀ ਆ। ਆਹ ਲਓ ਜੀ, ਇਦਾਂ ਕਰਕੇ ਇਹ ਸੂਟ ਰੈਡੀ ਹੋਣਾ ਹੈ।
ਇਹ ਸਲਵਾਰ ਹੈ?
ਹਾਂ, ਇਹ ਸਲਵਾਰ ਹੈ ਚੈੱਕ ਦੇ ਵਿੱਚ, ਪ੍ਰਿੰਟਡ ਇਹਦੀ ਸ਼ਰਟ ਹੈਗੀ ਹੈ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।